ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਆਪਾਂ ਬਣਾਉਣ ਜਾ ਰਹੇ ਹਾਂ ਚਾਹ ਦਾ ਮਸਾਲਾ। ਆਪਣੇ ਚਾਹ ਦਾ ਮਸਾਲਾ ਹੋ ਗਿਆ ਖਤਮ, ਕਿਉਂਕਿ ਆਪਾਂ ਇਕੱਠਾ ਬਣਾ ਕੇ ਰੱਖਦੇ ਹਾਂ। ਸਰਦੀ ਦਾ ਮੌਸਮ ਆ, ਬਾਰ-ਬਾਰ ਕੌਣ ਬਣਾਏਗਾ? ਪਰ ਜਦੋਂ ਆਪਾਂ ਤਾਜ਼ੀ ਇਲਾਇਚੀ ਪਾਉਂਦੇ ਹਾਂ, ਤਾਜ਼ੀ ਦਾ ਮਤਲਬ ਉਸੇ ਟਾਈਮ ਕੁੱਟ ਕੇ ਪਾਉਣੇ, ਉਹ ਚਾਹ ਦਾ ਟੇਸਟ ਵੱਖਰਾ ਦਿੰਦੀ ਹੈ, ਪਾਊਡਰ ਦੇ ਵਿੱਚ ਵੱਖਰਾ ਟੇਸਟ ਦੇਗੀ। ਆਪਾਂ ਕੀ ਕੀ ਪਾਉਣੇ ਆ, ਤੁਹਾਨੂੰ ਆਪਾਂ ਦੱਸਦੇ ਹਾਂ। ਆਪਾਂ ਨੇ 100 ਗ੍ਰਾਮ ਛੋਟੀ ਇਲਾਇਚੀ ਪਾਈ ਹੈ, 10 ਗ੍ਰਾਮ ਕਾਲੀ ਮਿਰਚ ਪਾਈ ਹੈ, 4 ਤੋਂ 5 ਇਹ ਲੱਕੜੀਆਂ ਜੋ ਕਿ ਮਲੱਠੀਆਂ ਇਹ ਪਾਈ ਹੈ, ਤਿੰਨ ਇਹ ਆਪਾਂ ਚੱਕਰੀਆਂ ਪਾਈਆਂ ਨੇ, ਜੋ ਕਿ ਹੁਣ ਥੋੜ੍ਹੀ ਠੰਡ ਆ, ਸਰਦੀ ਆ ਤੇ ਕੋਰਾ ਵੀ ਪੈਣ ਲੱਗਾ, ਠੰਡ ਜ਼ਿਆਦਾ ਹੋ ਗਈ ਆ। ਸੱਤ ਪਾਈਆਂ ਆਪਾਂ ਵੱਡੀਆਂ ਇਲਾਇਚੀਆਂ, ਆਪਾਂ ਪਾਏ ਆ 50 ਗ੍ਰਾਮ ਲੌਂਗ ਤੇ ਆਪਾਂ 15 ਗ੍ਰਾਮ ਪਾਈ ਆ ਦਾਲਚੀਨੀ। ਹੋਰ ਵੀ ਆਪਾਂ ਇਹਦੇ ਵਿੱਚ ਕਾਫੀ ਚੀਜ਼ਾਂ ਐਡ ਕਰਾਂਗੇ, ਜੋ ਕਿ ਮੈਂ ਤੁਹਾਨੂੰ ਦਿਖਾਉਂਦੀ ਰਹਾਂਗੀ। ਆਪਾਂ ਥੋੜ੍ਹੀ ਕੜਾਹੀ ਧਰਾਂਗੇ ਹੁਣ ਆਪਾਂ ਗੈਸ ਤੇ, ਕਿਉਂਕਿ ਆਪਾਂ ਨੂੰ ਥੋੜ੍ਹਾ ਜਿਹਾ ਸੇਕ ਲਵਾਵਾਂਗੇ। ਇੱਕ ਤਾਂ ਇਹਦੀ ਸਲਾਬ ਖਤਮ ਹੋ ਜਾਏਗੀ, ਦੂਸਰਾ ਇਹਦਾ ਟੇਸਟ ਵੱਖਰਾ ਆਏਗਾ। ਤੇ ਤੁਸੀਂ ਦੇਖਦੇ ਰਹੋ, ਬਣੇ ਰਹੋ ਮੇਰੇ ਨਾਲ। ਆਪਾਂ ਥੋੜ੍ਹੀ ਕੜਾਹੀ ਨੂੰ ਧਰ ਲਿਆ ਗੈਸ ਦੇ ਉੱਪਰ। ਕੀ ਕੀ ਚੀਜ਼ਾਂ ਕਿੱਦਾਂ ਕਿੱਦਾਂ ਕਿਸ ਤਰੀਕੇ ਨਾਲ ਪਾਉਣੇ, ਇਹ ਤੁਸੀਂ ਦੇਖਦੇ ਰਹੋ। ਤੇ ਕੀ ਕੀ ਚੀਜ਼ਾਂ ਆਪਾਂ ਹੋਰ ਪਾਉਣੀਆਂ ਨੇ ਜਿਨ੍ਹਾਂ ਨਾਲ ਆਪਣਾ ਮਸਾਲਾ ਬੜਾ ਟੇਸਟ ਬਣੇ, ਸਵਾਦਦਾਰ ਬਣੇ, ਹੈ ਨਾ? ਤੇ ਆਪਾਂ ਚਾਹ ਬਣਾਉਂਦੇ ਆ ਸਵਾਦਦਾਰ। ਅਗਰ ਤੁਹਾਡੇ ਕੋਲੇ ਸੁੱਕੀਆਂ ਪੱਤੀਆਂ ਤੁਲਸੀ ਦੀਆਂ ਤਾਂ ਤੁਸੀਂ ਤੋੜ ਕੇ ਇਹਦੇ ਵਿੱਚੋਂ ਵੀ ਮਿਕਸ ਕਰ ਸਕਦੇ ਹੋਗੇ। ਤੇ ਮੈਂ ਸਭ ਤੋਂ ਪਹਿਲਾਂ ਪਾਵਾਂਗੀ ਇਹਦੇ ਵਿੱਚ ਜੀ ਮਲੱਠੀ, ਕਿਉਂਕਿ ਮਲੱਠੀ ਸਖਤ ਹੁੰਦੀ ਹੈ, ਇਹਨੂੰ ਜ਼ਿਆਦਾ ਸੇਕ ਦੀ ਜ਼ਰੂਰਤ ਹੁੰਦੀ ਹੈਗੀ। ਆਪਾਂ ਇਸ ਲਈ ਇਹਦੀ ਪਹਿਲਾਂ ਮਲੱਠੀ ਹੀ ਇਹ 'ਚ ਪਾਈ ਹੈ। ਮਲੱਠੀ ਨੂੰ ਆਪਾਂ 2 ਤੋਂ 3 ਮਿੰਟ ਸੇਕ ਲਵਾਵਾਂਗੇ। ਕੜਾਹੀ ਆਪਣੀ ਗਰਮ ਸੀਗੀ, ਆਪਾਂ ਇਹਦੇ ਵਿੱਚ 2 ਤੋਂ 3 ਮਿੰਟ ਸੇਕ ਮਲੱਠੀ ਨੂੰ ਲਵਾਉਣੇ ਆ। ਉਹ ਤੋਂ ਬਾਅਦ ਇਹਦੇ ਵਿੱਚ ਪਾਵਾਂਗੇ ਆਪਾਂ ਵੱਡੀ ਇਲਾਇਚੀ। ਆਪਾਂ ਵੱਡੀ ਇਲਾਇਚੀ ਪਾਈ ਆ, ਆਪਾਂ ਇਹਨੂੰ ਵੀ 1 ਮਿੰਟ ਸੇਕ ਲਵਾਵਾਂਗੇ, ਕਿਉਂਕਿ ਇਹਦੀ ਸਲਾਬ ਖਤਮ ਹੋ ਜਾਂਦੀ ਹੁੰਦੀ ਹੈ। ਪਰ ਜ਼ਿਆਦਾ ਵੀ ਨਹੀਂ ਇਹਨੂੰ ਭੁੰਨਣਾ ਆਪਾਂ ਕਿ ਜਿੱਦਾਂ ਤੜਕਾ ਭੁੰਨਦੇ ਇੱਦਾਂ ਨਹੀਂ, ਹਲਕਾ ਹਲਕਾ ਜਿਹਾ। ਠੀਕ ਹੈ ਜੀ। ਫਿਰ ਪਾਉਂਦੇ ਆਪਾਂ ਇਹਦੇ ਵਿੱਚ ਇਹ ਜੋ ਲਈਆਂ ਸੀ ਤਿੰਨ ਚੱਕਰੀਆਂ, ਇਹ ਵੀ ਆਪਾਂ ਇਹਦੇ ਵਿੱਚ ਪਾ ਲਈਆਂ। ਨਾਲ ਪਾਵਾਂਗੇ ਆਪਾਂ ਦਾਲਚੀਨੀ। ਦਾਲਚੀਨੀ ਦਾ ਆਪਾਂ ਸਬਜ਼ੀ ਦੇ ਵਿੱਚ ਵੀ ਪਾਉਂਦੇ ਹਾਂ ਤਾਂ ਟੇਸਟ ਅੱਛਾ ਦਿੰਦੀ ਹੈ। ਇਸ ਲਈ ਪਾਈਦਾ ਕਿ ਇਹਨਾਂ ਦੀ ਸਲਾਬ ਖਤਮ ਹੋ ਜਾਏ ਨਾ, ਸਲਾਬ ਖਤਮ ਹੋਣ ਤੇ ਫਿਰ ਪੀਸਣੀਆਂ ਸੌਖੀਆਂ ਹੁੰਦੀਆਂ ਔਰ ਵਧੀਆ ਸੋਹਣਾ ਪਾਊਡਰ ਬਣ ਜਾਂਦਾ ਵਾ। ਇਹ ਪਾ ਲਈ। ਹੁਣ ਪਾਵਾਂਗੇ ਆਪਾਂ ਇਹਦੇ ਵਿੱਚ ਛੋਟੀ ਇਲਾਚੀ, ਪਰ ਜ਼ਿਆਦਾ ਸੇਕ ਨਹੀਂ, ਹਲਕੇ ਸੇਕ ਦੇ, ਹਲਕੇ ਦਾ ਮਤਲਬ ਕਿ ਸਲੋ ਤੇ। ਇਹ ਲਓ ਜੀ, ਆਪਾਂ ਪਾ ਦਿੱਤੀ ਛੋਟੀ ਇਲਾਇਚੀ ਵਿੱਚ ਲੌਂਗ ਤੇ ਆਪਾਂ ਪਾਵਾਂਗੇ ਹੁਣ ਕਾਲੀ ਮਿਰਚ। ਇਹ ਚੀਜ਼ਾਂ ਭੁੰਨ ਲਈਆਂ ਤੇ ਬਾਕੀ ਹੋਰ ਵੀ ਦੱਸਾਂਗੇ ਤੁਹਾਨੂੰ ਆਪਾਂ ਇਹਦੇ ਵਿੱਚ ਕਿਸ ਚੀਜ਼ ਨੂੰ ਸੇਕ ਲਵਾਉਣਾ। ਆਪਾਂ ਨੂੰ ਹਲਕੀ ਅੱਗ ਤੇ ਹਿਲਾਉਂਦੇ ਰਹਿਣਾ, ਕਿਉਂਕਿ ਹਿਲਾਉਣ ਦਾ ਮਤਲਬ ਕਿ ਥੱਲੇ ਜਲ ਨਾ ਜਾਣ। ਜਲਣ ਦੇ ਨਾਲ ਫਿਰ ਆਪਣਾ ਸਾਰਾ ਮਸਾਲੇ ਦਾ ਟੇਸਟ ਖਰਾਬ ਹੋ ਜਾਂਦਾ ਵਾ।
ਇਹਦੇ ਵਿੱਚ ਪਾਵਾਂਗੇ ਆਪਾਂ ਦੋ ਤੋਂ ਤਿੰਨ, ਦੋ ਤੋਂ ਤਿੰਨ ਦਾ ਮਤਲਬ ਕਿ ਤੁਸੀਂ ਦੋ ਪਾ ਲਿਓ ਚਾਹੇ ਤਿੰਨ ਪਾ ਲਿਓ, ਸੌਂਫ। ਲਓ ਜੀ, ਮੈਂ ਇਹਦੇ ਵਿੱਚ 3 ਚਮਚੇ ਹੀ ਪਾਵਾਂਗੀ, ਤੁਸੀਂ ਘੱਟ ਵੱਧ ਪਾਉਣੀ ਹੈ ਤਾਂ ਪਾ ਸਕਦੇ ਹੋ। 3 ਚਮਚੇ ਆਪਾਂ ਸੌਂਫ ਦੇ ਪਾ ਕੇ ਇਹਦੇ ਵਿੱਚ ਲਵਾ ਲਏ, ਸੇਕ ਲਵਾਉਣੇ ਆ ਬਿਲਕੁਲ ਸਲੋ ਦੇ ਉੱਪਰ। ਤੁਸੀਂ ਇਸ ਤਰ੍ਹਾਂ ਮਸਾਲੇ ਤਿਆਰ ਕਰਕੇ ਦੇਖਿਓ ਤਾਂ ਬਹੁਤ ਹੀ ਵਧੀਆ ਘੈਂਟ ਬਣਦੇ ਨੇ। ਹੁਣ ਪਾਵਾਂਗੇ ਆਪਾਂ ਇਹਦੇ 1 ਤੋਂ 1.5 ਚਮਚਾ ਜਵੈਣ, ਮਤਲਬ ਡੇਢ ਦਾ ਮਤਲਬ ਕਿ ਤੁਸੀਂ ਇੱਕ ਪਾਉਣਾ ਇੱਕ ਪਾਓ, ਡੇਢ ਪਾਉਣਾ ਡੇਢ ਪਾਓ। ਮੈਂ ਇਹਦੇ ਵਿੱਚ 1 ਚਮਚਾ ਹੀ ਅਜਵਾਇਣ ਦਾ ਪਾਵਾਂਗੀ, ਕਿ ਜਵੈਣ ਆਪਾਂ ਜ਼ਿਆਦਾ ਪਾਵਾਂਗੇ ਤਾਂ ਚਾਹ ਦਾ ਕੌੜਾਪਣ ਜਿਹਾ ਮਹਿਸੂਸ ਹੋਣ ਲੱਗ ਜਾਂਦਾ ਵਾ, ਇਸ ਲਈ ਆਪਾਂ ਇਹ ਪਾਵਾਂਗੇ। ਇਹਨੂੰ ਹਿਲਾ ਲਿਆ। ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਸੁੰਢ। ਆਪਾਂ ਕਰ ਦਿਆਂਗੇ ਹੁਣ ਇਹਨੂੰ ਬੰਦ ਗੈਸ ਨੂੰ, ਕਿਉਂਕਿ ਸੇਕ ਦੇ ਨਾਲ ਭੁੱਜਣ ਵਾਲੀਆਂ ਚੀਜ਼ਾਂ ਨੇ ਹੁਣ ਸਾਰੀਆਂ। ਲਓ ਜੀ, ਇਹ ਆਪਣਾ ਹਾਲੇ ਗਰਮ ਪਿਆ ਤੇ ਆਪਾਂ ਇਹਦੇ ਵਿੱਚ ਸੁੰਢ ਪਾਉਣੇ। ਸੁੰਢ ਦਾ ਮਤਲਬ ਜਿਹਨੂੰ ਕਹਿੰਦੇ ਨੇ ਸੁੱਕਾ ਅਦਰਕ, ਹਨਾ। ਅਦਰਕ ਨਾ ਵੀ ਕੁੱਟ ਕੇ ਪਾਓ ਤਾਂ ਵੀ ਕੋਈ ਨਹੀਂ। ਮੈਂ ਇਹਦੇ ਵਿੱਚ 1 ਚਮਚਾ ਇਹਦਾ ਪਾਇਆ, 1 ਚਮਚਾ ਮੈਂ ਸੁੰਢ ਦਾ ਪਾ ਲਿਆ ਇਹਦੇ ਵਿੱਚ। ਆਪਾਂ ਇਹਨੂੰ ਇਹਦੇ ਨਾਲ ਹੀ ਇਹਨੂੰ ਸੇਕ 'ਚ ਹੀ ਹੋ ਜਾਣ। ਤੁਸੀਂ ਸੁੰਢ ਪਾਓਗੇ ਤਾਂ ਬਹੁਤ ਹੀ ਟੇਸਟ ਲੱਗਦੀ ਹੈ ਚਾਹ, ਆਪਣਾ ਮਸਾਲਾ। ਲਓ ਜੀ, ਆਪਣਾ ਇਹ ਬਣ ਕੇ ਤਿਆਰ ਆ। ਤੁਹਾਡੇ ਕੋਲੇ ਸੁੱਕੇ ਤੁਲਸੀ ਦੇ ਪੱਤੇ ਆ ਤਾਂ ਤੁਸੀਂ ਇਹ ਸੁੱਕੇ ਤੁਲਸੀ ਦੇ ਪੱਤੇ ਵੀ।